ਕੈਂਸਲ ਕਰ ਦਿੱਤਾ ਬਾਈ ਜੀ। ਹੁਣ ਜੇ ਕੋਈ ਜੇ ਕਿਸੇ ਨੇ ਕਿਸੇ ਨੇ ਕਰ ਦਿੱਤਾ ਸੀਗਾ, ਉਹ ਤਾਂ ਫਿਰ ਕੈਂਸਲ ਕਰ ਦੋ ਤੁਸੀਂ।
ਨਹੀਂ, ਦੇਖੋ ਦੇਖੋ ਕੈਂਸਲ ਕੈਂਸਲ ਉਦੋਂ ਹੋਇਆ ਜਦੋਂ ਲੋਕ ਸੰਘਰਸ਼ ਦੇ ਮੂਡ 'ਚ ਆ ਗਏ।
ਬਾਈ ਨਹੀਂ ਨਹੀਂ ਦੂਜੇ ਦਿਨ ਬਾਈ ਜੀ ਮੈਂ ਤਾਂ ਆਪ ਚਿੱਠੀ ਮੰਗਾ ਲਈ ਸੀ।
ਨਹੀਂ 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 ਉਹ ਹਾਂ ਚਲੋ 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 ਅਗਲਾ ਸੀ ਖੇਤੀ ਨੀਤੀ।
ਤੁਸੀਂ ਤੁਸੀਂ ਚਾਹੇ ਕਹਿ ਲਓ, ਇਹ ਨਹੀਂ ਮੈਂ ਕਹਿ ਸਕਦਾ, ਮੈਂ ਤਾਂ ਨਾਲ ਦੀ ਨਾਲ ਹੀ ਕਰਦਾ ਸੀ।
ਮਤਲਬ ਤੁਹਾਡੀ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਖੇਤੀ ਨੀਤੀ ਹੈ ਕਿਸਾਨਾਂ ਦੀ ਰਾਏ ਨਾਲ ਬਣਾਈ ਜਾਊਗੀ, ਜਥੇਬੰਦੀਆਂ ਦੀ ਰਾਏ ਨਾਲ ਬਣਾਈ ਜਾਊਗੀ। ਉਹ ਖੇਤੀ ਨੀਤੀ ਮਤਲਬ ਤੁਸੀਂ ਇੱਕ ਅਮਰੀਕਾ ਦੀ ਬੋਸਟਨ ਕੰਪਨੀ ਤੋਂ ਉਹਨੂੰ ਠੇਕਾ ਦਿੱਤਾ।
ਨਹੀਂ ਨਹੀਂ, ਇਹ ਤਾਂ ਤੁਹਾਨੂੰ ਕੀ ਸਬੂਤ ਹੈ ਯਾਰ? ਐਵੇਂ ਤਾਂ ਨਾ, ਮੈਂ ਖੇਤੀਬਾੜੀ ਮੰਤਰੀ ਹਾਂ, ਜਮਾਂ ਹੀ ਨਹੀਂ ਹੋ ਸਕਦਾ।
ਬਿਲਕੁਲ ਸਬੂਤ ਅਸੀਂ ਦੇਵਾਂ, ਬਿਲਕੁਲ।
ਨਹੀਂ ਬਾਈ ਜੀ, ਐਵੇਂ ਇਲਜ਼ਾਮ ਬਾਜੀ ਨੋ ਨੋ ਯਾਰ, ਇਸ ਗੱਲ ਦੀ ਮੈਂ ਇਸ ਗੱਲ ਕਰ ਨਹੀਂ ਬਾਈ ਜੀ, ਹੈ ਹੀ ਨਹੀਂ।
ਨਹੀਂ ਨਹੀਂ ਇਲਜ਼ਾਮ ਨਹੀਂ ਹੈ, ਇਲਜ਼ਾਮ ਕਿਉਂ ਲਾਵਾਂਗੇ?
ਜਦੋਂ ਇਹ ਗੱਲ ਤਾਂ ਮੈਂ ਕਹਿੰਦਾ ਮੈਂ ਖੇਤੀਬਾੜੀ, ਮੇਰੀ ਮੇਰੀ ਗੱਲ ਸੁਣੋ, ਫਾਰ ਫਾਰਮਰਸ ਕਮਿਸ਼ਨ, ਖੇਤੀਬਾੜੀ ਯੂਨੀਵਰਸਿਟੀ ਦੇ ਕੁਝ ਲੋਕ ਉਹਨਾਂ ਤੋਂ ਲੈ ਕੇ ਤੁਹਾਡੋਂ ਵੀ ਰਾਇ ਲੈ ਕੇ ਉਹ ਖੇਤੀਬਾੜੀ ਨੀਤੀ ਚੱਲੀ ਜਾਂਦੀ ਸੀ, ਉਹਦੀ ਹੈ ਵੀ ਕੀ ਕਿਵੇਂ ਹੋਣਾ ਚਾਹੀਦਾ, ਬਹੁਤ ਵਧੀਆ ਹੋਊਗੀ
ਦੇਖੋ ਜੇ ਤੁ ਜੇ ਤੁਸੀਂ ਦੇਖੋ ਤੁਹਾਨੂੰ ਖੇਤੀ ਨੀਤੀ ਅਸੀਂ ਮੈਂ ਮੈਂ ਵੀ ਜਦੋਂ ਤੁਹਾਡੇ ਘਰੇ ਖੇਤੀ ਨੀਤੀ ਦਾ ਖਰੜਾ ਦੇ ਕੇ ਆਇਆ ਸਾਡੀ ਜਥੇਬੰਦੀ ਵੱਲੋਂ, ਕਿਰਤੀ ਕਿਸਾਨ ਯੂਨੀਅਨ ਵੱਲੋਂ, ਉਗਰਾਹਾਂ ਵੱਲੋਂ, ਤਿੰਨ ਜਥੇਬੰਦੀਆਂ ਨੇ ਤੁਹਾਨੂੰ ਖੇਤੀ ਨੀਤੀ ਸਰਕਾਰ ਨੇ ਮੰਗੀ ਸੀ, ਅਸੀਂ ਦੇ ਕੇ ਵੀ ਆਏ।
ਜੀ। ਲੇਕਿਨ ਲਾਈਆਂ ਜੀ ਉਹਦੇ ਚ ਵੀ ਇਹਦੇ ਵੇਖੋ ਕੀ ਕੁਛ।
ਪਰ ਮਤਲਬ ਜੇ ਤੁਸੀਂ ਇਹਦਾ ਸਬੂਤ ਮੰਗਦੇ, ਅਸੀਂ ਸਬੂਤ ਵੀ ਦੇਵਾਂਗੇ, ਕਿਉਂਕਿ ਅਸੀਂ ਉਹਦਾ ਵਿਰੋਧ ਇਹ ਕਰਦੇ ਹਾਂ ਵੀ ਉਹ ਜਿਹੜੀ ਕੰਪਨੀ ਹੈ ਪ੍ਰਾਈਵੇਟ, ਉਹਨੇ ਜਿਹੜੇ ਆਪਦੇ ਗਿਣਤੀਆਂ ਮਿਣਤੀਆਂ ਲਾਉਣੀਆਂ ਅਮਰੀਕਾ ਨੂੰ ਦੇਖ ਕੇ ਲਾਉ।
ਜੀ ਮੈਂ ਅਮਰੀਕਾ ਨਾਲ ਸੰਬੰਧ ਹੀ ਨਹੀਂ, ਮੈਂ ਉਹਦੇ ਨਾਲ, ਮੈਨੂੰ ਕੀ ਅਮਰੀਕਾ ਨਾਲ, ਮੈਂ ਤਾਂ ਛੋਟਾ ਪੰਜਾਬ ਦਾ, ਮੇਰੇ ਦਸ ਸਾਲ ਉਮਰ ਰਹਿੰਦੀ ਆ, ਸੱਠਾਂ ਦੇ ਹੋਏ ਪਏ, ਸੱਤਰਾਂ ਮਹੀਨੇ, ਮੈਂ ਅਮਰੀਕਾ ਤੋਂ ਕੀ ਲੈਣਾ?
ਹਾਲਾਂਕਿ ਜਿੱਥੇ ਉੱਥੇ ਕਿਸਾਨ ਨੂੰ ਮਤਲਬ ਜ਼ਮੀਨ ਵੱਧ ਆਉਂਦੀ ਹੈ, ਸਾਡੇ ਦੋ ਡੂਢ ਏਕੜ ਵਾਲਾ।
ਬਾਈ ਜੀ ਇਸ ਗੱਲ ਨੂੰ ਮੈਂ ਵੀ ਜਾਣਦਾ, ਤੁਹਾਡੇ ਕੋਲ ਵੀ ਜਾਣਦਾ, ਬਰੀਕੀ ਤੌਰ ਤੇ ਜਾਣਦਾ ਇਸ ਗੱਲ ਦੀ ਨਾ, ਨਾ ਹੀ ਹੋਈ ਹੈ ਤੇ ਨਾ ਹੋਣ ਦਊਂਗਾ ਜਦੋਂ ਮੇਰੇ ਕੋਲ
ਚਲੋ ਤੇ ਦੂਸਰਾ, ਦੋ ਤਿੰਨ ਵਾਰੀ ਤੁਹਾਡੀ ਸਰਕਾਰ ਆਈ ਤੋਂ ਫਸਲਾਂ ਮਰ ਗਈਆਂ, ਨਰਮਾ ਮਰਿਆ, ਕਣਕ।
ਜੀ।
ਮਤਲਬ ਤੁਸੀਂ ਅਠਾਹਠ ਸੌ ਦੇ ਕੇ ਪੱਲਾ ਝਾੜ ਗਏ।
ਬਾਈ ਜੀ ਦੇਖੋ, ਸੈਂਟਰ ਗਵਰਨਮੈਂਟ ਦਾ ਤੇ ਸਾਰਾ ਨਾਰਮਲ ਬਣੇ ਆ ਨਾ, ਜਿੰਨਾ ਕੁ ਅਸੀਂ ਦੇ ਸਕਦੇ ਹਾਂ।
ਦੇਖੋ ਦੇਖੋ ਅਸੀਂ ਨਹੀਂ ਕਹਿੰਦੇ ਸੀ ਵੀ ਜਿਹੜੇ ਕਿਸਾਨ ਦੀ ਫਸਲ ਨਹੀਂ ਮਰੀ ਅਸੀਂ ਉਹਨੂੰ ਕਹਿੰਦੇ ਵੀ, ਪਰ ਜਿੱਥੇ ਮਤਲਬ ਅੱਸੀ ਨੱਬੇ ਪਰਸੈਂਟ ਫਸਲ ਮਾਰੀ ਗਈ ਉੱਥੇ ਅਠਾਹਠ ਸੌ ਰੁਪਈਆ ਕੀ ਕੰਮ ਕਰਦਾ?
ਬਾਈ ਜੀ ਮੈਂ ਤਾਂ ਪਰਸੈਂਟੇਜ ਨਹੀਂ ਨਾ ਬਣਾਉਂਦਾ, ਜੇ ਤੁਸੀਂ ਗੁਰਜੀਤ ਸਿੰਘ ਪਰਸੈਂਟੇਜ ਬਣਾਉਂਦਾ ਹੋਵੇ, ਉਹ ਵੇਖ ਕੇ ਮਹਿਕਮੇ ਸਾਰਾ ਕੁਝ ਉਸ ਤਰ੍ਹਾਂ ਕਰਦੇ। ਇਹੋ ਜਿਹੀ ਗੱਲ ਆਪਣੇ ਵੱਲੋਂ ਨਹੀਂ, ਤੁਸੀਂ ਇਸ ਗੱਲ ਨੂੰ ਕਦੇ ਵੀ ਨਾ ਬੇਗਾਨਗੀ ਰੱਖੋ ਮੈਨੂੰ, ਮੈਂ ਤੁਹਾਡੇ ਨਾਲ ਹਾਂ, ਹਰ ਇੱਕ ਗੱਲ ਨੂੰ ਸਮਝਦਾ।
ਜੇ ਮਤਲਬ ਅਸੀਂ ਬੇਗਾਨਗੀ ਵਾਲੀ ਗੱਲ ਹੁੰਦੀ ਫਿਰ ਅਸੀਂ ਇਹ ਸਵਾਲ ਨਹੀਂ ਕਰਦੇ।
ਨਹੀਂ ਨਹੀਂ ਠੀਕ ਹੈ, ਤੁਸੀਂ ਕਰੋ ਤਾਂ ਕਰੋ।
ਤੁਸੀਂ ਦੇਖੋ ਕਿਸਾਨ ਦੇ ਪੁੱਤੋਂ ਤੁਹਾਡੇ ਫਾਦਰ ਸਾਹਿਬ,
ਨਹੀਂ ਨਾ, ਮੈਂ ਕਿਸਾਨ ਵੀ ਛੋਟਾ ਹੈ, ਮੇਰਾ ਕੋਈ ਕਾਰੋਬਾਰ ਨਹੀਂ, ਮੇਰਾ ਸਾਲ ਦਾ, ਮੇਰੀ ਗੱਲ ਸੁਣ, ਮੈਂ ਸਾਲ ਦਾ ਵਜ਼ੀਰ ਬਣਿਆ, ਕੋਈ ਇੱਕ ਵੀ ਕੋਈ ਪਰਮਿਟ ਕੋਟਾ ਕੁਝ ਵੀ ਜਿਵੇਂ ਲੋਕ ਕਰ ਲੈਂਦੇ, ਮੇਰਾ ਕੁਝ ਨਹੀਂ, ਮੈਂ ਤਾਂ ਤੁਹਾਡੇ ਨਾਲ ਦਾ ਤੇ ਲੋਕਾਂ ਨੇ ਬਣਾਤਾ, ਤੁਰੇ ਫਿਰਦੇ ਕੋਈ ਹੋਰ।
ਮਤਲਬ ਕੁਛ ਕਿਸਾਨਾਂ ਨੂੰ ਤਾਂ ਮਿਲ ਗਿਆ, ਕੁਛ ਕਿਸਾਨਾਂ ਨੂੰ ਐਸਡੀਐਮ, ਤਹਿਸੀਲਦਾਰ, ਪਟਵਾਰੀ, ਲਟਰਮ ਸ਼ਟਰਮ ਸਾਰੇ ਰਲ ਕੇ ਕੋਟਕਾਰ ਮਾਰ ਗਏ।
ਨਹੀਂ ਉਹ ਉਸ ਦੀ ਉਹਦਾ ਜਿਹੜਾ ਨਾ ਜਿਹੜਾ ਜਿਹਦਾ ਜਿਹਦਾ ਨਹੀਂ ਮਿਲਿਆ ਉਹ ਮਾੜਾ ਜਿਹਾ ਪਲੀਜ਼ ਜਿਵੇਂ ਜਿਵੇਂ ਕਿੱਥੇ ਕਿੱਥੇ ਨੇੜੇ ਦੇ ਬੰਦੇ ਨੂੰ ਮਿਲ ਕੇ ਉਹਦਾ ਜਿਵੇਂ ਜੇ ਜੇ ਕੋਈ ਜਿਹੜਾ ਕੋਈ ਲੰਬੀ ਦਾ ਹੁੰਦਾ ਮੈਨੂੰ
ਉਹਦੇ ਮਤਲਬ ਸਰਕਾਰ ਨੇ ਅਜੇ ਤੱਕ ਕੁਝ ਨਹੀਂ ਕਰਿਆ। ਨਹੀਂ ਦੇਖੋ ਜੀ, ਇਹ ਤਾਂ ਪੜਤਾਲ ਸਰਕਾਰ ਨੇ ਕਰਨੀ। ਅੱਛਾ, ਜਿਹੜਾ ਆਖਰੀ ਸਵਾਲ ਹੈ ਸਾਡਾ, ਤੁਸੀਂ ਲੰਬੀ ਤੋਂ ਜਿੱਤੇ ਹੋ, ਅੱਜ ਤੁਸੀਂ ਲੰਬੀ ਵਾਲੇ ਲੋਕਾਂ ਨੂੰ ਛੱਡ ਕੇ ਇੱਧਰ ਆ ਗਏ, ਉਹ ਕਿਹੜੇ ਲੋਕਾਂ ਦੇ ਬੇਸਹਾਰਾ ਛੱਡ ਕੇ?
ਦੱਸੋ ਜੀ। ਦੇਖੋ ਇਹ ਤੁਹਾਡੀ ਵੀ ਮਰਜ਼ੀ ਹੈ।
ਨਹੀਂ
ਦੇਖੋ ਚੋਣ ਹੈ, ਪਾਰਟੀ ਨੇ ਕਹਿਤਾ ਵੀ ਤੂੰ ਐਮਪੀ ਦੀ ਚੋਣ ਐਮਪੀ ਦੀ ਚੋਣ ਲੜਨੀ ਤੇ ਮੈਂ ਲੜ ਸਕਦਾ, ਮੇਰਾ ਮੌਲਿਕ ਅਧਿਕਾਰ ਆ, ਲੋਕਾਂ ਨੇ ਵੋਟਾਂ ਪਾਉਣੀਆਂ ਨਾ ਪਾਉਣੀਆਂ ਮਰਜ਼ੀ ਹੈ।
ਬਿਲਕੁਲ ਪਾਰਟੀ ਨੇ ਨਹੀਂ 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 ਬਿਲਕੁਲ ਤੁਹਾਡਾ ਅਧਿਕਾਰ ਹੈ, ਤੁਸੀਂ ਉਦੋਂ ਲੋਕਾਂ ਨਾਲ ਵਾਅਦੇ ਕਰਕੇ ਲੰਬੀ ਤੋਂ ਜਿੱਤੇ।
ਬਾਈ ਜੀ ਮੈਂ ਕੀਤਾ, ਮੈਨੂੰ ਲੰਬੀ ਦੇ ਲੋਕਾਂ ਨੇ ਜਿਤਾਇਆ, ਅਜੇ ਵੀ ਲੰਬੀ ਦੇ ਲੋਕ ਨਾਲ ਉਹ ਗੱਲ- ਉਸ ਗੱਲ ਉਸ ਗੱਲ ਨੂੰ ਬਾਈ ਜੀ ਵੇਖੋ, ਇਹ
ਹਾਂ, ਫਿਰ ਅੱਜ ਤੁਸੀਂ
ਲੰਬੀ ਲੋਕ ਸਭਾ ਸੀਟ ਇਹ ਲੋਕ ਸਭਾ
ਇਸ ਗੱਲ ਦੀ ਮੈਂ ਮਾਫੀ
ਚਲੋ ਚਲੋ
ਬਠਿੰਡਾ ਸੀ।
ਚਾਹੁੰਦਾ, ਇਹ ਮੇਰੀ ਵੇਖੋ ਇਹ ਮੇਰਾ ਅਧਿਕਾਰ ਹੈ, ਮੈਂ ਦਸ ਚੋਣਾਂ ਵੀ ਲੜਨਾ, ਲੋਕ ਮੈਨੂੰ ਮੋੜ ਦੇਣਗੇ, ਮੁੜ ਜੂਗਾ, ਇਹ ਤਾਂ ਗੱਲ ਨਹੀਂ ਨਾ ਹੋਈ।
ਅਗਲੀ, ਚਲੋ ਬਿਲਕੁਲ ਬਿਲਕੁਲ ਬਿਲਕੁਲ। ਹੁਣ ਅਗਲਾ ਆ ਐਮਐਲਏ ਸਾਹਿਬ, ਚਲੋ ਆ ਐਮਐਲਏ ਸਾਹਿਬ ਖੜੇ ਆ ਸਿੰਗਲਾ ਸਾਹਿਬ, ਇਹ ਤੇ ਦੋਸ਼ ਲਾਤਾ ਇਹਨਾਂ ਨੂੰ ਸਸਪੈਂਡ ਕਰਤਾ, ਕਿੱਡੀ ਇਹਨਾਂ ਦੀ ਬਦਨਾਮੀ ਹੋਈ।
ਜੀ ਮੈਂ ਸਮਝਦਾ।
ਤੁਹਾਡੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਯਾਰ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਉਹਦੇ ਤੋਂ ਲਾਹ ਕੇ ਆਹ ਸਬੂਤ ਆ ਵੀ ਤਾਂ ਕਰਕੇ ਇਹਨੂੰ ਸੀ ਲਾ। ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀ, ਲੋਕਾਂ ਦਾ ਚੁਣਿਆ ਸੀ। ਭਗਵੰਤ ਮਾਨ ਵੀ ਉਹੀ ਨੁਮਾਇੰਦਾ ਚੁਣਿਆ ਸੀ, ਬਾਅਦ ਚ ਐਮਐਲਏ ਨੇ ਉਹ ਬਣਾਇਆ। ਮਤਲਬ ਅੱਜ ਤੱਕ ਇਸ ਐਮਐਲਏ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ ਇਹ ਲੋਕਾਂ ਦਾ ਚੁਣਿਆ।
ਤਾਂ ਹੁਣ ਤੁਸੀਂ ਤੁਹਾਡੀ ਸਰਕਾਰ ਨਹੀਂ, ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਨੂੰ ਤੁਸੀਂ ਮਾਨ ਪੁੱਛ ਲਓ ਯਾਰ ਇਸ ਗੱਲ।
ਤੁਹਾਡੀ ਸਰਕਾਰ ਨਹੀਂ, ਤੁਸੀਂ ਕੈਬਨਿਟ ਚੋਂ ਤੁਸੀਂ ਤੁਸੀਂ ਕੈਬਨਿਟ ਚੋਂ ਇੱਕ ਜ਼ਿੰਮੇਵਾਰ ਅਹੁਦੇ ਤੇ ਹੋ।
ਇਹ ਮੈਂ ਨਹੀਂ ਇਸ ਗੱਲ ਦਾ ਸਿੰਗਲਾ ਬੈਠਾ ਮੇਰੇ ਨਾਲ ਹੈ, ਭਰਾ ਹੈ, ਇਹ ਮੇਰੀ ਮਦਦ ਕਰੀ ਜਾਂਦਾ, ਮੈਂ ਇਹਦੀ ਕਰੀ। ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਬਾਈ, ਉਹ ਨਿਭਾਈ ਜਾਂਦਾ।
ਮਤਲਬ ਨਹੀਂ ਨਹੀਂ ਦੇਖੋ, ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ।
ਜਿਹੜੀ ਗੱਲ ਮੇਰੀ ਵੱਡੀ ਕਮਾਉਣ ਦੀ ਨਹੀਂ, ਤੁਸੀਂ ਤੁਸੀਂ ਚਲੋ ਇਹ ਸਵਾਲ ਵਿੱਚ ਰਹਿ ਗਿਆ, ਹੋਰ ਕਰ ਲਓ।
ਨਹੀਂ, ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦਿਓ ਨਾ ਵੀ ਦੇਖੋ ਕੱਲ ਨੂੰ ਕੱਲ ਨੂੰ ਜੇ ਕੋਈ ਹੋਰ ਬੰਦਾ ਜਿੱਤਦਾ ਹੈ, ਭਾਵੇਂ ਅਸੀਂ ਨਹੀਂ ਚੋਣਾਂ 'ਚ ਹਿੱਸਾ ਲੈਂਦੇ, ਤਾਂ ਮਤਲਬ ਇਸ ਕਰਕੇ ਵੀ ਜੇ ਤੁਹਾਡੀ ਹਾਂ 'ਚ ਹਾਂ ਬੰਦਾ ਨਹੀਂ ਮਿਲਾਉਂਦਾ, ਤੁਹਾਡਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ ਉਹਦੀ ਹਾਂ 'ਚ ਨਹੀਂ ਹਾਂ ਨਹੀਂ ਮਿਲਾਉਂਦਾ।
ਨਹੀਂ, ਇਹ ਮੈਂ ਕਹਿੰਦਾ ਵੀ ਇਹ ਇਹ ਭਾਈ ਹਾਈ ਕਮਾਂਡ ਕੋਲੇ ਆ, ਉਹਨਾਂ ਦੀ ਗੱਲ ਹੈ ਕਿ ਮੈਂ ਇਸ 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 ਗੱਲ ਦਾ ਪ੍ਰਧਾਨ ਜੀ, ਮੈਂ ਇਸ ਗੱਲ ਇਸ ਗੱਲ ਦੇ ਵਿੱਚ ਮੈਂ ਨਹੀਂ ਬੋਲਦਾ। ਮੇਰੀ ਹਾਂ ਨਾ ਮਿਲਾਉਂਦਾ ਨਾ ਮਿਲਾਉਂਦਾ, ਮੈਨੂੰ ਮੈਨੂੰ ਉਹਨਾਂ ਨੂੰ ਚੰਗਾ ਲੱਗਿਆ, ਮੈਨੂੰ ਮਿਨਿਸਟਰ ਬਣਾ ਲਿਆ। ਮੈਂ ਤਾਂ ਆਪ ਐਮਐਲਏ ਤੁਰੇ ਫਿਰਦਾ ਸੀ, ਮੈਂ ਨਹੀਂ ਗੱਲ ਕਰਦਾ।
ਚਲੋ ਇਹ ਤੁਸੀਂ ਨਹੀਂ ਕਰਦੇ। ਹੁਣ ਤੁਹਾਡਾ ਕੇਜਰੀਵਾਲ ਆ ਜਿਹੜਾ, ਕੇਜਰੀਵਾਲ ਮਤਲਬ ਇੱਕ ਭਾਸ਼ਾ ਇੱਕ ਚੋਣ ਇਸ ਏਜੰਡੇ ਨੂੰ ਲਾਗੂ ਕਰਨ ਨੂੰ ਪੂਰਾ ਤਿਆਰ ਹੈ। ਉਹਨੇ ਹਾਂ ਕਰਤਾ,
ਅਸੀਂ ਅਸੀਂ ਕਹਿੰਦੇ ਹਾਂ ਵੀ ਮੋਦੀ ਕਰਨ ਲਈ ਤਿਆਰ ਹੋਣਾ, ਰੱਬ ਜਾਣਦਾ ਕੌਣ ਤਿਆਰ ਹੈ।
ਉਹਨੇ ਮਤਲਬ ਉਸ ਜਿਹੜਾ ਸੀ ਵਿਚਾਰਧਾਰਾ ਉਹਨੂੰ ਫੋਲੋ ਕਰਕੇ ਉਹਦੇ ਨਾਲ ਸਹਿਮਤੀ ਪ੍ਰਗਟਾ ਦਿੱਤੀ। ਕੀ ਤੁਹਾਡੀ ਸਰਕਾਰ
ਮੇਰੇ ਨੋਟਸ ਮੇਰੇ ਨੋਟਸ ਨਹੀਂ ਬਾਈ ਜੀ, ਇਹ ਨਹੀਂ ਜਿਹੜੀ ਜਿਹੜੀ ਹੈ ਨਹੀਂ ਉਹ ਮੈਂ ਤੁਹਾਨੂੰ ਇਹ ਗੱਲ
ਨਹੀਂ? ਦੇਖੋ ਮੰਤਰੀ ਸਾਹਿਬ, ਇਹ ਤਾਂ ਕਿਸੇ ਤੋਂ ਲੁਕੀ ਨਹੀਂ ਵੀ
ਚਲੋ ਹੋਣਾ ਸੀ ਬਾਈ ਜੀ, ਮੇਰੇ ਨੋਟਸ ਨਹੀਂ ਤੇ ਨਾ ਹੀ ਮੈਂ ਤੇ ਸਹਿਮਤ ਹਾਂ। ਜਾਂ ਪੰਜਾਬ ਪੰਜਾਬ ਹੈ, ਪੰਜਾਬ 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 ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰਦੇ ਆ।
ਮਤਲਬ ਤੁਹਾਡੀ ਸਰਕਾਰ ਇੱਕ ਚੋਣ ਨਹੀਂ ਹੈ ਤਾਂ ਪੰਜਾਬ ਨਾਲ ਤੁਹਾਡਾ ਸੁਪਰੀਮੋ ਆ ਉਹ।
ਇਹ ਤਾਂ ਯਾਰ ਪਾਰਟੀਆਂ ਜਿਹੜੀਆਂ ਸਾਰੇ ਦੇਸ਼ 'ਚ ਚੱਲਦੀ ਹੈ, ਤੁਹਾਡਾ ਵੀ ਕੋਈ ਕਿਸਾਨ ਯੂਨੀਅਨ ਦਾ ਸੁਪਰੀਮੋ ਹੋਣਾ, ਹਰ ਇੱਕ ਬੰਦੇ ਦਾ ਸੁਪਰੀਮੋ ਹੁੰਦਾ, ਕਿਤੋਂ ਦਾ ਇੱਥੋਂ ਦਾ ਮੁੱਦਾ ਇੱਥੋਂ ਨਾਲ ਉੱਥੋਂ ਨਹੀਂ
ਨਹੀਂ ਨਹੀਂ ਕੇਜਰੀਵਾਲ ਤੁਹਾਡਾ ਸੁਪਰੀਮੋ ਹੈ, ਬਿਲਕੁਲ ਬਿਲਕੁਲ ਨਹੀਂ ਨਹੀਂ ਬਿਲਕੁਲ ਹੁੰਦਾ। ਹੁਣ ਜਿਹੜੀ ਇੱਕ ਚੋਣ ਇੱਕ ਭਾਸ਼ਾ ਮਤਲਬ ਸਾਰੇ ਤੇ ਉਹ ਕੰਮ ਕਰ ਰਿਹਾ ਤੇ ਫਿਰ ਤੁਹਾਡੀ ਪੰਜਾਬ ਸਰਕਾਰ ਉਹਦਾ ਖੰਡਨ ਕਿਉਂ ਨਹੀਂ ਕਰਦੀ?
ਉਹ ਉਹ ਨਰਿੰਦਰ ਮੋਦੀ ਉਹ ਨਰਿੰਦਰ ਮੋਦੀ ਚਾਹੁੰਦਾ ਕਰਦੇ ਜੀ ਇਸ ਤਾਂ ਰੋਜ਼ ਰੋਜ਼ ਹੀ ਰੌਲਾ ਪਾਈ ਜਾਂਦੇ, ਅਸੀਂ ਤਾਂ ਰੋਜ਼ ਹੀ ਹੁਣ ਹੁਣ ਵੀ ਪਾ ਕੇ ਆਏ, ਮੈਂ ਤਾਂ ਇਹੀ ਰੌਲਾ ਪਾਈ ਜਾਂਦੇ ਇਹ ਵੀ ਪਾਈ ਜਾਂਦੇ।
ਦੱਸੋ ਕਦੋਂ ਖੰਡਨ ਕਰਿਆ? ਨਹੀਂ ਮਤਲਬ ਜਨਤਕ ਤੌਰ ਤੇ ਅਖਬਾਰਾਂ 'ਚ ਖੰਡਨ ਕਰੋ ਤੁਸੀਂ ਪੰਜਾਬ ਸਰਕਾਰ ਦੇ ਉਹਦੇ ਨਾਲ ਸਹਿਮਤੀ ਤਾਂ ਨਹੀਂ ਪ੍ਰਗਟ ਹੋਈ ਮੇਰੇ।
ਉਹ ਤਾਂ ਚਲੋ ਯਾਰ ਸਾਡੀ ਨਾ ਕੋਈ ਗੱਲ ਨਹੀਂ ਹੋਈ
ਨਹੀਂ ਨਹੀਂ ਪੰਜਾਬ ਸਰਕਾਰ ਦੀ ਨਹੀਂ ਸਹਿਮਤੀ ਹੋਈ ਮੰਨਦੇ ਆ।
ਬਾਈ ਜੀ, ਇਹ ਗੱਲ ਤਾਂ ਵੇਖੋ ਤੁਸੀਂ, ਆਪਾਂ ਇਹ ਗੱਲ ਨਾ ਹੋਈ ਹੈ ਤੇ ਨਾ ਹੋਵੇ, ਆਪਾਂ ਹੋਰ ਗਾਂਹ ਗੱਲ ਐਵੇਂ ਨਹੀਂ।
ਨਹੀਂ ਦੇਖੋ, ਇਹ ਫੈਸਲਾ ਮਤਲਬ ਲੋਕਾਂ ਦੇ ਵਿਰੋਧ 'ਚ ਜਾਊ, ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ।
ਇਹ ਲੋਕਾਂ ਦੇ ਵਿਰੋਧ ਜਦੋਂ ਲੋਕ ਲੋਕ ਜੇ ਲੋਕਾਂ ਦੇ ਵਿਰੋਧ ਦਾ ਲੋਕ ਸਾਡੇ ਵਿਰੋਧ ਹੋ ਜਾਣਗੇ ਯਾਰ, ਅਸੀਂ ਐ ਨਹੀਂ ਕਰਦੇ,
ਮਤਲਬ ਤੁਹਾਨੂੰ ਮਤਲਬ ਜਨਤਕ ਤੌਰ ਤੇ ਉਹਦਾ ਵਿਰੋਧ ਕਰਨਾ ਚਾਹੀਦਾ ਹੈ।
ਕਰਦੇ ਆ ਇਸ ਜਨਤਾ ਜੀ ਕਰਦੇ ਆ ਸਾਰੀ ਚੀਜ਼।
ਮਤਲਬ ਇੱਕ ਵੀ ਕਦੇ ਪ੍ਰੈਸ 'ਚ ਨਹੀਂ ਆਇਆ, ਕਦੇ ਅਖਬਾਰ 'ਚ ਨਹੀਂ ਆਇਆ ਵੀ ਆਮ ਪੰਜਾਬ ਦੀ aam aadmi party ਨੇ ਮਤਲਬ ਉਸ।
ਨਹੀਂ ਕਰੀ ਮਾੜਾ। ਮੈਂ ਮੈਂ ਤਾਂ ਬਹੁਤ ਬਹੁਤਾ ਪ੍ਰੈਸ 'ਚ ਨਾ ਜਾਂਦਾ, ਪਰ ਮੈਂ ਲੋਕਾਂ ਨਾਲ ਆ, ਲੋਕਾਂ ਦੇ ਨਾਲ ਆ, ਪੰਜਾਬ ਦੇ ਨਾਲ ਆ, ਪਹਿਲਾਂ ਵੀ ਸੀ ਤੇ ਹੁਣ ਵੀ।
ਚਲੋ ਇੱਕ ਤੁਸੀਂ ਨਾਲ ਤੁਸੀਂ ਨਾਲ ਇੱਕ ਪਸ਼ੂ ਪਾਲਣ ਮੰਤਰੀ ਵੀ ਹੋ, ਮਤਲਬ ਇਸ ਏਰੀਏ ਦੇ ਵਿੱਚ ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਕਹਿਣ ਤੋਂ ਪਰੇ।
ਹਾਂਜੀ, ਤਾਂ ਮੈਨੂੰ ਕੀ ਜੀ ਹਾਂ ਮੈਨੂੰ ਪਤਾ
ਦੇਖੋ ਮਾੜੇ ਜ਼ਿਮੀਂਦਾਰ ਦੀ ਇੱਕ ਜੇ ਕਹਿੰਦੀ ਪਸ਼ੂ ਕਿੱਧਰ ਹੋਣ,
ਮੈਨੂੰ ਪਤਾ ਜੀ, ਮੈਨੂੰ ਹੋਇਆ ਤਾਂ ਮੈਂ ਤਾਂ ਨਾਲ ਦੀ ਨਾਲ ਟੀਮਾਂ ਲਾ ਕੇ ਜਿਹੜੀ ਮੇਰੀਆਂ ਦਵਾਈਆਂ ਲਾ ਕੇ ਮੈਂ
ਕਿ ਜਿਹੜੀ ਉਹ ਅਫਸਰਾਂ ਨੇ ਅਣਗਹਿਲੀ ਵਰਤੀ ਉਹਦੇ ਵਿੱਚ, ਕੀ ਉਹਨਾਂ ਤੇ ਕਾਰਵਾਈ ਕਰੀ?
ਉਹਦੇ ਵਿੱਚ ਵੀ ਬਾਈ ਉਹਨਾਂ ਤੇ ਹਾਂਜੀ ਹੋਈ ਹੈ।
ਕੀ ਮਤਲਬ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਈ ਹੈ?
ਹਾਂਜੀ ਹਾਂਜੀ, ਇੱਥੋਂ ਦੀ ਜਿੱਥੋਂ ਦੇ ਸੀਗੇ ਖਿਆਲੇ ਕੋਲੇ ਤੇ ਜਿੱਥੋਂ ਦੇ ਸੀਗੇ ਹੋਈ ਹੈ ਜੀ, ਬਾਈ ਜੀ, ਤੁਸੀਂ ਦੇਖੋ, ਫਾਈਲਾਂ 'ਚ ਹੋਈ ਹੈ, ਮੈਂ ਭੇਜਣੀ ਹੈ।
ਇਹ ਖੜੇ ਹੋਏ ਦੱਸੋ ਵੀ ਹੋਈ ਹੈ?
ਜਿਹੜਾ ਹੁਣ ਆ ਗਿਆ ਸੀ ਕੋਲ, ਉਸ ਨੂੰ ਨਹੀਂ ਮੈਂ ਪਾਸੇ ਕਰ ਸਕਦਾ।
ਉਹ ਤਾਂ ਸਰ ਡਾਕਟਰ ਸਾਹਿਬ ਤਾਂ ਉਹ ਜਿਹੜਾ ਡਾਕਟਰ ਸੀਗਾ, ਉਹ ਤਾਂ ਟੱਪ ਗਿਆ ਬਾਹਰ, ਬਾਹਰ ਦਾ ਹੁਕੜਾ ਕੇ।
ਉਹ ਬਾਈ ਜੀ, ਉਹ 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 ਆਪਦੀ ਰਿਟਾਇਰਮੈਂਟ ਮੰਗਦਾ ਸੀ, ਮੈਂ ਤਾਂ ਉਹ ਵੀ ਰੋਕਤੀ ਵੀ ਇਹਨੂੰ ਨਹੀਂ ਰਿਟਾਇਰਮੈਂਟ ਦਿੱਤੀ ਜਾਣੀ। ਜਿਹੜੀ ਗੱਲ ਮੇਰੇ ਤੁਸੀਂ ਇਹ ਯਾਰ
ਅੱਛਾ, ਕੀ ਦੇਖੋ, ਠੀਕ ਹੈ, ਕੀ ਤੁਸੀਂ ਉਹ ਸਰਕਾਰ ਆਪਣੀ ਮੁਆਵਜ਼ਾ ਦੇ ਰਹੀ ਹੋ?
ਅਹ ਮੁਆਵਜ਼ੇ ਵਾਸਤੇ ਵੀ ਪਹਿਲਾਂ ਨਾ ਇਸ ਦਾ ਕੋਈ ਹੈ ਨਹੀਂ ਸੀਗਾ। ਇਹ ਮੇਰੇ ਵੱਲੋਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਦਿੱਤਾ ਗਿਆ ਵੀ ਜਿਵੇਂ ਕੁਦਰਤੀ ਆਫਤ ਨਾਲ ਫਸਲਾਂ ਜਿਹੜਾ ਡਿਜ਼ਾਰਡ ਸਿਸਟਮ ਹੁੰਦਾ, ਉਹਦੇ ਵਿੱਚ ਪਾਇਆ ਜਾਵੇ ਤੇ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਮਤਲਬ ਪਾਈ ਹੈ ਜਾਂ ਕੋਈ ਸਰਕਾਰ
ਨਹੀਂ, ਅਜੇ ਉਹ ਲੱਗਿਆ ਉਹਨਾਂ ਨੇ ਅਜੇ ਨਹੀਂ ਖਾਧੇ, ਸਾਡੇ ਵੱਲੋਂ ਕੋਈ ਸੁਭਾਅ।
ਚਲੋ ਇਹ ਸਾਰੇ ਛੱਡੋ, ਹੁਣ ਕੂਲਰੀਆਂ ਵਾਲੇ ਤੇ ਮਤਲਬ ਕੋਈ ਮੀਟਿੰਗ ਹੋ ਸਕਦੀ ਹੈ ਜਾਂ
ਕਰ ਲਾਂਗੇ।
ਠੀਕ ਰਹੀ?
ਤੁਸੀਂ ਦੱਸੋ, ਮੈਂ ਤਾਂ ਜੀ
ਡਿਪਟੀ ਸਾਹਿਬ ਕਰ ਲਓ। ਕੂਲਰੀਆਂ ਵਾਲੇ ਮਸਲੇ ਦਾ ਡਿਟੇਲ ਲੈ ਕੇ ਮੀਟਿੰਗ ਕਰ ਲਓ।
ਪਤਾ ਜੀ ਸਾਰਾ।
ਸਰ, ਮੈਂ ਕੂਲਰੀਆਂ ਵਾਲੇ ਮਸਲੇ ਬਾਰੇ ਐਸਐਸਪੀ ਸਾਹਿਬ ਨਾਲ ਕਰਕੇ ਸਰ ਦੀ ਗੱਲ ਕਰ ਬਸ ਜਿਵੇਂ ਵੀ ਹੋ ਸਕਦਾ ਮੈਂ
ਮੈਂ ਤਾਂ ਉੱਥੇ ਵੀ ਆਇਆ ਸੀ ਐਸਐਸਪੀ ਨੂੰ ਉਹਦੇ ਟੈਲੀਫੋਨ।
ਐਸੇ ਦੇਖੋ ਜੀ, ਹੁਣ ਜੇ ਸਾਰਾ ਸ- ਮਾਨਸਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਆ, ਉਹ ਭੂ ਮਾਫੀਆ ਦੀ ਪਿੱਠ ਤੇ ਖੜਾ, ਇਹ ਮਤਲਬ ਇਹਨਾਂ ਤੋਂ ਨਹੀਂ ਕਰ ਸਕਦਾ।
ਮੈਂ ਉਸ ਦਾ ਵੀ ਜਿਹੜਾ ਜਿਹੜਾ ਮੇਰੇ ਵੱਲੋਂ ਆ, ਮੈਂ ਨਹੀਂ ਕਦੇ ਵੀ ਪਿਛਾਂਹ ਮੈਂ ਤੁਹਾਡੇ ਨਾਲ ਆ। ਜਿਹੜੇ ਬੇਇਨਸਾਫੀ ਹੈ, ਜੇ ਇਨਸਾਫ ਦੀ ਗੱਲ ਆ, ਉੱਥੇ ਹੈਗਾ, ਜਿੱਥੇ ਨਹੀਂ ਉੱਥੇ
ਨਹੀਂ, ਬੇਇਨਸਾਫੀ ਤਾਂ ਅਸੀਂ ਤੁਹਾਨੂੰ ਕਹਿੰਦੇ ਵੀ ਨਹੀਂ ਬੇਇਨਸਾਫੀ ਹੈ। ਮਤਲਬ ਇੱਕੋ ਕਿਸਾਨ ਦੀਆਂ ਦੋਨੇ ਲੱਤਾਂ ਗੱਡੀ ਚੜਾ ਕੇ ਤੋੜੀਆਂ ਗਈਆਂ। ਸੀਸੀਟੀਵੀ 'ਚ ਅੱਸੀ ਅੱਸੀ ਗੱਡੀ ਦਾ ਨੰਬਰ ਹੈ, ਸਰਪੰਚ ਦੀ, ਰਾਜੂ ਸਰਪੰਚ ਦੀ ਗੱਡੀ ਹੈ। ਮਤਲਬ ਅਜੇ ਤੱਕ ਪੰਜ ਮਹੀਨੇ ਹੋ ਗਏ ਵੀ ਉਹ ਗੁੰਡਿਆਂ ਤੇ ਕੋਈ ਕਾਰਵਾਈ ਨਹੀਂ।
ਠੀਕ ਠੀਕ ਹੈ।
ਮੈਂ ਸਰ ਸਾਹਿਬ ਨਾਲ ਗੱਲ ਕਰਦੇ, ਗੱਲ ਵੀ ਕਰਾ ਦੇ ਕੋਈ।
ਹੋਰ ਠੀਕ ਹੈ, ਉਹ ਮੈਂ ਤਾਂ ਤੁਹਾਡੇ ਵਰਗਾ ਤੇ ਤੁਹਾਡੇ ਨਾਲ ਹੀ ਹੁੰਦਾ, ਮੈਂ ਵੱਡਿਆਂ ਦੇ ਨਹੀਂ ਨਾ ਮੈਂ ਕਾਰਪੋਰੇਟ ਜਾਵਾਂ।
ਚੰਗੀ ਗੱਲ ਹੈ ਜੇ ਸਾਡੇ ਨਾਲ ਆਉਂਗੇ, ਪਰ ਅਸੀਂ ਵੋਟਾਂ ਵਾਲੇ ਕਾਹਨੂੰ ਰਲਦੇ ਸਾਡੇ ਨਾਲ?
ਯਾਰ, ਵੋਟਾਂ ਬਿਨਾਂ ਗੱਲ ਹੀ ਨਹੀਂ। ਤੁਸੀਂ ਵੀ ਵੋਟਾਂ ਹੀ ਲੈਣੇ, ਲੋਕ ਜੇ ਨਾਲ ਹੋ ਜਾਣ ਤਾਂ ਕੰਮ ਹੀ ਸਾਰਾ ਸੁਧਰ ਜੇ, ਸਿਸਟਮ ਨੂੰ
ਮੰਤਰੀ ਸਾਹਿਬ, ਮਤਲਬ ਅਸੀਂ ਬਿਲਕੁਲ ਸਹੀ ਨੂੰ ਸਹੀ ਗੱਲ ਕਹਿੰਦੇ ਆ। ਹੁਣ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਬੁੱਧਰਾਮ ਸੋਢਾ ਉਹ ਗੁੰਡਿਆਂ ਦੀ ਮਦਦ ਕਰ ਰਿਹਾ।
ਜੇ ਵੋਟਾਂ ਤਾਂ ਵੋਟਾਂ ਨੇ ਅੱਜ ਬਣਾਇਆ ਤੇ ਮੈਨੂੰ ਤੁਸੀਂ ਤਾਂ ਹੀ ਸਵਾਲ ਕਰਦੇ ਜੀ, ਵੋਟਾਂ ਨੇ ਮੈਨੂੰ ਬਣਾਇਆ, ਵੋਟਾਂ ਨਾਲ ਹੀ ਆਓ, ਵੋਟਾਂ ਨਾਲ ਵਧੀਆ ਗੱਲ ਹੈ, ਰਾਜ ਭਾਗ ਕਰੋ, ਕੰਮ ਬਦਲੋ, ਲੋਕਾਂ ਦੇ ਜਿਹੜੇ ਕੰਮ ਬਦਲੋ।
ਨਹੀਂ ਨਹੀਂ, ਸਾਰਾ ਕੁਝ ਰਾਜ ਭਾਗ ਨਹੀਂ ਹੁੰਦਾ।
ਨਹੀਂ, ਫਿਰ
ਦੇਖੋ, ਤੁਹਾਡੀ ਨਜ਼ਰ 'ਚ ਹੋਰ ਹੈ, ਸਾਡੀ ਨਜ਼ਰ 'ਚ ਹੋਰ ਹੈ। ਮਤਲਬ ਅਸੀਂ ਤਾਂ ਕਹਿੰਦੇ ਆ ਵੀ ਜਿੱਥੇ ਕਿਸੇ ਨਾਲ ਬੇਇਨਸਾਫੀ ਹੁੰਦੀ ਹੈ, ਉੱਥੇ ਮਤਲਬ ਬੇਇਨਸਾਫੀ ਨਾ ਹੋਵੇ।
ਨਹੀਂ, ਉੱਥੇ ਆਪਣੇ ਕੋਲ ਵਧੀਆ ਗੱਲ।
ਵੋਟਾਂ ਦਾ ਮੁੱਦੇ ਤਾਂ ਮੈਂ ਗੱਲ ਕਰਨਾ ਚਾਹੁੰਦਾ। ਵੋਟਾਂ ਦੇ ਮੁੱਦੇ ਸਾਡੇ ਮੰਨ ਚਲੋ ਵੀ ਆਪਣਾ ਪੰਜ ਵਾਰੀ ਲੋਕਾਂ ਨੇ, ਸਾਡੇ ਹਲਕੇ ਦੇ ਲੋਕਾਂ ਨੇ ਭੁੰਦਰ ਸਾਹਿਬ ਨੂੰ ਹਰਾਇਆ। ਪੰਜੇ ਵਾਰੀ ਉਹ ਰਾਜ ਸਭਾ ਮੈਂਬਰ ਬਣ ਕੇ ਬੱਤੀ ਵਾਲੀ ਗੱਡੀਆਂ 'ਚ ਸਾਰੀ ਸਰਪੰਚ ਸਰਪੰਚ ਫਿਰ ਇਹਨੂੰ ਇਹਨੂੰ ਵੀ ਆਉਣਾ ਜੀ, ਬੱਤੀ ਵੋਟਾਂ ਦਾ ਮੁੱਦਾ ਹੀ ਨਹੀਂ ਹੈਗਾ ਜੀ।
ਬਸ ਆਹੀ ਗੱਲ ਹੈ, ਇਹਨੂੰ ਰੋਕਣਾ ਚਾਹੀਦਾ।